ਇਹ ਮਾਡਲ ਜੀ ਦੋ ਹਜ਼ਾਰ ਚੌਵੀ ਆ ਗਿਆ ਜੀ। ਇਹ ਸਿਰਫ ਚੌਂਤੀ ਘੰਟੇ ਚੱਲਿਆ ਜੀ।
ਠੀਕ ਹੈ ਜੀ। ਵਾਲਾ ਇਹ ਡੀਲੈਕਸ ਮਾਡਲ ਆ ਗਿਆ,
ਇਹ ਡੀਲਕਸ ਮਾਡਲ ਆ ਗਿਆ ਜੀ। ਇਹਦੀ ਲਿਫਟ ਵੀ ਵੱਡੀ ਆ ਗਈ ਜੀ, ਇਹ ਹਿੱਸਾ ਵੀ ਗੋਲ ਆ ਗਿਆ ਜੀ।
ਹਿੱਸਾ ਵੀ ਗੋਲ ਆ ਗਿਆ ਤੇ ਲਿਫਟ ਵੀ ਵੱਡੀ ਆ ਗਈ।
ਹਾਂ ਹਾਂਜੀ, ਕਲੋਸ ਕਰ ਦੇ ਇੰਜਨ ਦਾ।
ਇੰਜਨ ਦਾ ਜਿਹੜੇ ਇੰਜਨ ਹੁਣ ਆਉਂਦੇ ਨੇਗੇ, ਲੈ ਬਾਈ ਜੀ, ਕਿਰਲੋਸਕਰ ਦੇ ਇੰਜਨ ਦੀ ਵੈਸੇ ਵੀ ਡਿਮਾਂਡ ਵੱਧ ਗਈ, ਜਿਹੜੇ ਹੁਣ ਕਿਰਲੋਸਕਰ ਦੇ ਆਉਂਦੇ ਨੇਗੇ ਇਹ ਪਹਿਲਾਂ ਚ ਹੀ ਆ ਗਿਆ।
ਹਾਂਜੀ ਹਾਂਜੀ, ਕਲੋਸ ਕਰ। ਹਾਂਜੀ ਹਾਂਜੀ ਹਾਂਜੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਹੈ ਬਾਈ। ਜਿਹੜੇ ਵੀਰ ਨਵੇਂ ਜੁੜੇ ਆ, ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਖੜੇ ਆਂਗੇ ਪੱਖੋ ਕਲਾਂ ਦੇ ਵਿੱਚ ਸਮਰਾ Trecter ਸੇਲ ਪਰਚੇਜ ਤੇ, ਤੇ ਬਾਈ ਨਛੱਤਰ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਤੇ ਜਿਹੜਾ ਵੀ Swaraj ਅੱਠ ਸੌ ਪਚਵੰਜਾ ਲੈਣਾ ਹੋਇਆ ਨਾ, ਬਾਈ ਨਾਲ ਕੰਟੈਕਟ ਕਰ ਲਿਓ। ਟੌਪ ਮਾਡਲ ਨਹੀਂ ਬਾਈ ਜੀ, ਡਾਊਨ ਮਾਡਲ ਵੀ ਮਿਲਣਗੇ। ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਬਾਈ ਨਛੱਤਰ?
ਹਾਂਜੀ ਹਾਂਜੀ, ਠੀਕ ਆ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ?
ਇਹ ਪਿੰਡ ਪੱਖੋ ਕਲਾਂ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਜੀ।
ਠੀਕ ਹੈ ਜੀ।
ਮਾਨਸਾ ਬਰਨਾਲਾ ਰੋਡ ਦੇ ਉੱਤੇ ਆ।
ਠੀਕ ਹੈ ਜੀ।
ਬਰਨਾਲਾ ਆਪਾਂ ਨੂੰ ਵੀਹ ਕਿਲੋਮੀਟਰ ਪੈਂਦਾ, ਮਾਨਸਾ ਆਪਾਂ ਨੂੰ ਪੈਂਦਾ ਜੀ ਪੱਚੀ ਕਿਲੋਮੀਟਰ।
ਠੀਕ ਹੈ ਜੀ।
ਇਹ ਮਾਨਸਾ ਨੂੰ ਰੋਡ ਜਾਂਦਾ ਜੀ, ਉਹਦੇ ਉੱਤੇ ਫਰੰਟ ਹੀ ਆਪਣਾ ਇਹ ਕੰਮ ਆ।
ਠੀਕ ਹੈ ਜੀ। ਤੇ ਕਿੰਨਾ ਕੁ ਪੁਰਾਣਾ ਕੰਮ ਆ ਬਾਈ ਜੀ?
ਕੰਮ ਆਪਣਾ ਬਹੁਤ ਪੁਰਾਣਾ ਜੀ, ਉੱਨੀ ਸੌ ਸਤਾਨਵੇਂ ਦਾ ਕੰਮ ਆ ਜੀ।
ਠੀਕ ਹੈ ਜੀ।
ਉਹ ਆਪਾਂ ਜ਼ਿਆਦਾ ਮੰਡੀਆਂ ਤੇ ਨਹੀਂ ਜਾਂਦੇ, ਆਪਾਂ ਪਿੰਡਾਂ ਚੋਂ ਨੇੜੇ ਨੇੜੋਂ ਲੈ ਕੇ ਟਰੈਕਟਰ ਬਸ ਆਪਣੀ ਦੁਕਾਨ ਤੇ ਹੀ ਵੇਚਦੇ ਆਂਗੇ।
ਠੀਕ ਹੈ, ਓਨਲੀ ਪੰਜਾਬ ਨੰਬਰ।
ਹਾਂ, ਪੰਜਾਬ ਨੰਬਰ ਹੀ ਹੁੰਦਾ ਜੀ ਆਪਣਾ।
ਠੀਕ ਹੈ। ਤੇ ਇੰਜਨ ਗੇਅਰ ਦੀ ਬਾਈ ਜੀ?
ਇੰਜਣ ਗੇਅਰ ਦੇ ਜੀ ਆਪਣੇ ਕੋਲ ਇੱਥੇ ਆਪਾਂ ਖੇਤੀ ਕਰਦੇ ਆਂ ਵੀ ਵਾਹ ਕੇ ਚੈੱਕ ਕਰ ਸਕਦਾ। ਦੋ ਘੰਟੇ ਵਾਹ ਲਓ, ਪੰਜ ਵਾਹ ਲਓ, ਦੋ ਵਾਹ ਲਓ, ਜੋ ਤੁਹਾਨੂੰ ਫਿੱਟ ਆਉਂਦੀ ਹੈ ਗੱਲ ਆਪਾਂ ਸੌਦਾ ਕਰ ਲਾਂਗੇ।
ਠੀਕ ਹੈ ਜੀ। ਜ਼ਰੂਰੀ ਨਹੀਂ ਬਾਈ ਜੀ ਤੁਸੀਂ ਵੱਡਾ ਟਰੈਕਟਰ ਖਰੀਦਣਾਗਾ, ਤੇ ਬਾਈ ਕੋਲੋਂ ਨਾ ਬਜਟ ਵਾਲੇ ਟਰੈਕਟਰ ਵੀ ਹੁੰਦੇ ਨੇਗੇ, ਛੋਟੇ ਕਿਸਾਨਾਂ ਵਾਸਤੇ ਵਧੀਆ ਟਰੈਕਟਰ ਹੈ ਨਾ ਬਾਈ ਜੀ?
ਹਾਂਜੀ ਬਾਈ ਜੀ।
ਠੀਕ ਹੈ ਜੀ। ਚਲੋ ਬਾਈ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ Swaraj ਅੱਠ ਸੌ ਪਚਵੰਜਾ ਤੋਂ, ਚਾਰ ਸਟਾਰ ਰਿਵਰਸ ਪੀਟੀਓ ਤੋਂ। ਤੇ ਮਾਡਲ ਬਾਈ ਜੀ?
ਇਹ ਮਾਡਲ ਜੀ ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਚਾਰੇ ਟਾਇਰ ਨਵੇਂ ਆ ਜੀ,
ਠੀਕ ਹੈ। ਕੰਡੀਸ਼ਨ ਦਿਖਾ ਦੇ ਸਿਕੰਦਰਾ ਕਿਹੜਾ ਬਾਈ ਜੀ, ਮਾਡਲ ਪੱਖੋਂ ਮਾਰ ਖਾਂਦਾਗਾ। ਜੇ ਗੱਲਬਾਤ ਕਰੀਏ ਰੰਗ ਪੇਂਟ ਦੀ, ਓਰੀਜਨਲ ਹੈ ਬਾਈ?
ਸਾਰਾ ਓਰੀਜਨਲ ਆ ਜੀ, ਹਜੇ ਤੱਕ ਕਿਸੇ ਨਟ ਨੂੰ ਚਾਬੀ ਨਹੀਂ ਲੱਗੀ ਪਹਿਲੇ।
ਠੀਕ ਹੈ। ਸਤਾਰਾਂ ਸਤਾਰਾਂ ਅਠਾਰਾਂ ਮਾਡਲ ਵਾਲੀ ਕੰਡੀਸ਼ਨ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਡਿਸਟ੍ਰੀਬਿਊਟਰ ਡੀਟੀ ਮਾਡਲ ਆ ਗਿਆ ਜੀ, ਇਹ ਸਾਰਾ ਫੁੱਲ ਟੌਪ ਆ।
ਠੀਕ ਹੈ ਜੀ।
ਪਹਿਲੇ ਘਰ ਦੀ ਨਵਾਂ ਨਵਾਂ, ਮਾਨਸਾ ਨੰਬਰ ਆ ਜੀ, ਲੋਨ ਕਲੀਅਰ ਆ, ਸਾਰਾ ਸਿਸਟਮ ਡੈਕ ਡੁੱਕ ਵਿੱਚ ਹੀ ਆ ਜੀ।
ਠੀਕ ਹੈ ਜੀ। ਨਾਲ ਹੀ ਹੈਗਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਲਾਉਂਦੇ ਨਹੀਂ ਹੈਗੇ ਬਾਈ ਕਹਿੰਦਾ। ਟਾਇਰ ਵੀ ਦੇਖ ਸਕਦੇ ਹੋ ਬਾਈ ਜੀ, ਜਮਾ ਨਵੇਂ ਨੇ ਜੇ, ਮੈਂ ਕਹਿੰਦਾ ਹਫਤਾ ਵੀ ਹੋਇਆ ਨਾ ਬਾਈ ਜੀ ਪਵਾਏ ਨੂੰ।
ਹਫਤਾ ਹੀ ਹੋਇਆ ਜੀ ਪਾਇਆ ਨੂੰ। ਹਾਂ ਹਾਂਜੀ।
ਵਧੀਆ ਕੰਪਨੀ ਦੇ ਨੇ ਬਾਈ ਜੀ, ਜੇ ਕੇ ਸੋਲਾਂ ਨੰਬਰ ਦੇ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਜੀ ਚਾਰ ਲੱਖ ਪਝੱਤਰ ਹਜ਼ਾਰ ਆ ਜੀ ਇਹਦੀ, ਤੇ ਮੌਕੇ ਤੇ ਆਪਾਂ ਚਾਰ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਇੰਜਨ ਗੇਅਰ ਦਾ ਕੋਕਾ ਬਾਈ ਜੀ?
ਇੰਜਨ ਗੇਅਰ ਦਾ ਬਾਹ ਕੇ ਚੈੱਕ ਕਰੋ ਜੀ, ਦੋ ਦਿਹਾੜੀਆਂ ਬਾਹੋ ਬਸੰਤੀ।
ਠੀਕ ਹੈ ਜੀ। ਲਓ ਬਈ, ਦੋ ਦਿਹਾੜੀਆਂ ਪਾਓ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਨਾ ਆਮ ਸੌ ਰੁਪਏ ਸੌਦੇ ਵਾਲੀ ਗੱਲ ਹੈ ਨਾ ਬਾਈ ਜੀ?
ਹਾਂਜੀ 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 ਹਾਂਜੀ
ਠੀਕ ਹੈ ਜੀ। ਚਲੋ ਬਾਈ ਜੀ, ਅੱਗੇ ਦਿਖਾਉਣੇ ਆ ਤੁਹਾਨੂੰ ਫੁਲਕਾਰੀ ਵਾਲਾ ਟਰੈਕਟਰ। ਕਈ ਵੀਰਾਂ ਦੀ ਡਿਮਾਂਡ ਹੁੰਦੀ ਹੈ ਨਾ, ਅੱਠ ਸੌ ਪਚਵੰਜਾ ਅਸੀਂ ਲੈ ਕੇ ਆਉਣਾਗਾ, ਥੋੜੇ ਜਿਹੇ ਰੁਪਈਆਂ 'ਚ ਛੂਟ ਰਹਿ ਜਾਂਦੀ ਹੈ ਬਾਈ ਜੀ। ਠੀਕ ਆ, ਕਿਉਂਕਿ ਹੁੰਦਾਗਾ ਜੇ ਨਵਾਂ ਲੈਣ ਜਾਂਦਾਂਗੇ ਉੱਥੇ ਪੰਜਾਹ ਸੱਠ ਹਜ਼ਾਰ ਰੁਪਏ ਘੱਟ ਜਾਂਦਾ, ਪਰ ਹੁਣ ਤੁਹਾਨੂੰ ਬਾਈ ਜੀ ਨਵਾਂ ਟਰੈਕਟਰ ਹੀ ਦੇਵਾਂਗੇ Swaraj ਅੱਠ ਸੌ ਪਚਵੰਜਾ। ਗਵਾਂਢੀ ਜੱਜ ਨਹੀਂ ਕਰਨਗੇ, ਨਵਾਂ ਲੈ ਕੇ ਆਉਂਗੇ ਪੁਰਾਣਾ ਨਾ ਬਾਈ ਜੀ?
ਹਾਂਜੀ ਹਾਂ ਬਾਈ ਜੀ।
ਪੂਰਾ ਟੌਪ ਮਾਡਲ ਹੈਗਾ ਨਾ ਬਾਈ ਜੀ। ਤੇ ਮਾਡਲ ਕਿੰਨਾ ਬਾਈ ਜੀ?
ਇਹ ਮਾਡਲ ਜੀ ਦੋ ਹਜ਼ਾਰ ਚੌਵੀ ਆ ਗਿਆ ਜੀ। ਇਹ ਸਿਰਫ ਚੌਂਤੀ ਘੰਟੇ ਚੱਲਿਆ ਜੀ।
ਠੀਕ ਹੈ ਜੀ।
ਚੌਂਤੀ ਘੰਟੇ ਲੈ ਵੀ ਅਜੇ ਮੈਂ ਕਹਿੰਦਾ ਟਰੈਕਟਰ ਨਵਾਂ ਵੀ ਨਹੀਂ ਹੋਇਆ ਹੋਇਆ ਹੈਗਾ, ਚੌਂਤੀ ਘੰਟੇ ਚੱਲਿਆ ਹੋਇਆ ਹੈਗਾ ਤੇ ਦੇਗੀ ਚੁੱਲ੍ਹੇ ਦਾ ਟੌਪ ਮਾਡਲ ਹੈਗਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਿਕੰਦਰਾ ਇੱਥੇ ਨਿਗਾਹ ਮਰਵਾ ਦੀ ਕਰਾਂ।
ਚੌਂਤੀ ਘੰਟੇ ਚੱਲਿਆ ਜੀ, ਕਾਪੀ ਇਹਦੀ ਬਣ ਗਈ ਜੀ,
ਲੈ ਬਈ ਇਹ ਹੈਗਾ ਬਾਈ ਜੀ ਗੋਲ ਸੋ ਵਾਲਾ, ਜਿਹੜਾ ਅੱਜ ਕੱਲ ਟ੍ਰੈਂਡ ਚੱਲ ਰਿਹਾ ਹੈਗਾ। ਤੇ ਨਾਲ ਦੀ ਟਾਇਰ ਟੂਰ ਬਾਈ ਜੀ ਇਹਦੇ ਵੀ ਨਾ।
ਸਭ ਕੁਝ ਨਾਲ ਦਾ ਜੀ। ਹਜੇ ਤੱਕ ਤਾਂ ਇਹ ਮੰਨ ਲਓ ਏਜੰਸੀ ਚੋਂ ਚੱਲ ਕੇ ਇੱਥੇ ਹੀ ਆਇਆਗਾ, ਕੋਈ ਬਸ ਮੱਥਾ ਮੁੱਥਾ ਹੀ ਟੇਕਿਆ ਸੀਗਾ। ਉਸ ਤੋਂ ਬਾਅਦ ਟਰੈਕਟਰ ਦੀ ਔਰ ਇਦੋਂ ਵੱਡੇ ਦੀ ਰਾਏ ਬਣ ਗਈ ਲੈਣ ਦੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ ਜੀ ਤਿੰਨ ਸਪੀਡ ਹੈਗਾ। ਤੇ ਬਾਕੀ ਆਹ ਚੀਜ਼ ਦਿਖਾ ਦੇ ਸਿਕੰਦਰਾ। ਲੈ ਵੀ ਪੱਠੇ ਪੁੱਠੇ ਵੀ ਅਜੇ ਤੱਕ ਪੂਰੀ ਸਾਫ ਗਿਆ, ਚਿੱਟਾ ਚੁੱਟਾ ਨਾਲ ਦੀਆਂ ਪਈਆਂ ਨੇ ਬਾਈ ਜੀ। ਤੇ ਇਹਦੀ ਡਿਮਾਂਡ ਬਾਈ ਜੀ ਜਾਇਜ਼ ਹੀ ਕਰਿਓ ਬਾਈ ਜੀ।
ਡਿਮਾਂਡ ਜੀ ਇਹਦੀ ਡਿਮਾਂਡ ਜੀ ਇਹਦੀ ਹੁਣ ਤਾਂ ਮੰਗਦੇ ਆਂਗੇ ਸਵਾ ਅੱਠ ਲੱਖ ਰੁਪਏ ਜੀ ਇਹ।
ਠੀਕ ਹੈ ਜੀ,
ਇਹ ਟਰੈਕਟਰ ਆਪਾਂ ਸੱਤ ਲੱਖ ਨੱਬੇ ਹਜ਼ਾਰ ਦਾ ਦੇ ਦਾਂਗੇ ਜੀ।
ਠੀਕ ਹੈ ਜੀ। ਜੇ
ਤੇ ਨਵਾਂ ਟਰੈਕਟਰ ਇਹ ਮੰਨ ਕੇ ਚਲੋ ਵਿੱਚ ਹੀ ਕਾਪੀ ਛਤਰੀ ਬੰਪਰ ਲਾ ਕੇ ਪੌਣੇ ਨੌ ਲੱਖ ਦਾ ਟਰੈਕਟਰ ਮਿਲਣਾ ਜੀ। ਹਾਂ ਹਾਂ ਤੇ ਬਾਕੀ ਸਿਰੇ ਜੇ ਕਿਸੇ ਜੇ ਬੰਦੇ ਨੇ ਉਹ ਲੈਣਾ ਆਪਾਂ ਡੇਢ ਲੱਖ ਭਰ ਕੇ ਊਂ ਦੇ ਦਾਂਗੇ ਜੀ, ਡੇਢ ਲੱਖ ਰੁਪਏ ਭਰ ਕੇ।
ਪੌਣੇ ਨੌ ਲੱਖ ਦਾ। ਲੈ ਬਈ ਜੇ ਸਿੱਧੀ ਗੱਲ ਕਰੀਏ ਨਾ, ਪਰ ਲੱਖ ਰੁਪਏ ਦਾ, ਡੇਢ ਲੱਖ ਰੁਪਏ, ਡੇਢ ਲੱਖ ਰੁਪਏ ਲਓ ਬਾਈ ਜੀ, ਚੌਵੀ ਮਾਡਲ ਟਰੈਕਟਰ ਲੈ ਜਾਓ, ਹਾਰ ਲਿਆ ਕੇ ਜ਼ਰੂਰ ਦੇ ਦਿਓ ਬਾਈ।
ਹਾਂਜੀ ਹਾਂਜੀ, ਹਾਰ ਦੇ ਦਾਂਗੇ ਜੀ।
ਠੀਕ ਹੈ ਜੀ। ਤੇ ਲੈ ਬਾਈ ਅੱਗੇ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ ਦਾ, ਜਿਹੜੇ ਬਾਈ ਜੀ ਕਹ ਲਈਏ ਆਪਾਂ ਛੋਟੇ ਜ਼ਿਮੀਂਦਾਰ ਲਈ ਪੂਰਾ ਬੈਸਟ ਟਰੈਕਟਰ ਹੈਗਾ। ਤੇ ਮਾਡਲ ਬਾਈ ਜੀ?
ਇਹ ਮਾਡਲ ਦੋ ਹਜ਼ਾਰ ਇੱਕ ਆ ਜੀ, ਮੰਗਲੇ ਟਾਇਰ ਬੀਕੇਟੀ ਦੇ ਜੀ, ਪਚੱਤਰ ਪੈਸੇ, ਮੂਹਰਲੇ ਨਵੇਂ ਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਕੋਈ ਕਿਸੇ ਵੀ ਨਟ ਨੂੰ ਹਜੇ ਤੱਕ ਚਾਬੀ ਨਹੀਂ ਲੱਗੀ, ਪਹਿਲੇ ਮਾਲਕ ਦਾ ਸੰਗਰੂਰ ਨੰਬਰ ਆ ਜੀ।
ਠੀਕ ਹੈ। ਪਹਿਲੇ ਮਾਲਕ ਦਾ ਬਾਈ ਜੀ ਸੰਗਰੂਰ ਨੰਬਰ ਹੈਗਾ, ਪੰਜਾਬ ਨੰਬਰ ਹੀ ਟਰੈਕਟਰ ਮਿਲਣਗੇ।
ਹਾਂ, ਛੇ ਝਰੀ ਆ ਜੀ, ਡਿੱਕ ਡੋਕੇ ਦਾ ਵਿੱਚ ਸਿਸਟਮ ਸਭ ਕੁਝ ਨਾਲ ਦੇਵਾਂਗੇ।
ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਜੀ ਪੂਰਾ ਓਕੇ ਆ ਜੀ।
ਇੰਜੀਨੀਅਰ ਦਾ ਪੂਰਾ ਓਕੇ।
ਬਾਕੀ ਇਹਦੇ ਬਾਹ ਕੇ ਚੈੱਕ ਕਰ ਸਕਦਾ ਜੀ, ਪੰਜ ਘੰਟੇ ਬਾਹੋ, ਦਸ ਘੰਟੇ ਬਾਹੋ ਜੀ।
ਠੀਕ ਹੈ। ਜੇ ਗੱਲ ਰੰਗ ਪੇਂਟ ਦੀ ਗੱਲ ਕਰੀਏ ਬਾਈ ਜੀ?
ਰੰਗ ਸਾਰਾ ਰੇਨ ਵਾਲਾ, ਕਿਤੇ ਵੀ ਕਲਮ ਲੱਗੀ ਹੋਵੇ ਆਪਾਂ ਖਰਚਾ ਦੇ ਦਾਂਗੇ ਬੰਦੇ ਨੂੰ।
ਠੀਕ ਹੈ। ਲੈ ਵੀ ਆਉਣ ਜਾਣ ਦਾ ਖਰਚਾ ਦੇ ਦਾਂਗੇ ਬਾਈ ਕਹਿੰਦਾ, ਕਲਮ ਤੱਕ ਦਾ ਜੇ ਨਿਸ਼ਾਨ ਲੱਗਿਆ ਹੋਵੇ। ਤੇ ਇਹਦੀ ਡਿਮਾਂਡ ਬਾਈ ਜੀ?
ਹਾਂਜੀ, ਡਿਮਾਂਡ ਜੀ ਇਹਦੀ ਦੋ ਲੱਖ ਪੈਂਹਠ ਹਜ਼ਾਰ ਮੰਗਦੇ ਆ, ਹਾਂ ਨਾ ਆਪਾਂ ਦੋ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ, ਦੋ ਲੱਖ ਚਾਲੀ ਹਜ਼ਾਰ ਦਾ।
ਹਾਂਜੀ ਹਾਂਜੀ
ਤੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ। ਤੇ ਇਹ ਵੀ ਬਾਈ ਜੀ ਜਿਵੇਂ ਆਪਾਂ ਕਹਿ ਦਈਏ ਜਦੋਂ ਸਟਾਰਟਿੰਗ ਚ ਆਏ ਸੀਗੇ ਬਲੈਕ ਚ ਮਿਲਣ ਵਾਲਾ ਟਰੈਕਟਰ ਸੀ ਨਾ ਬਾਈ ਜੀ।
ਹਾਂਜੀ ਹਾਂਜੀ ਬਾਈ ਜੀ। ਹਾਂ,
ਠੀਕ ਹੈ ਜੀ। ਤੇ ਪੰਜਾਬ ਨੰਬਰ ਹੈਗਾ ਪੀ ਬੀ ਉਨਤਾਲੀ। ਤੇ ਮਾਡਲ ਬਾਈ ਜੀ?
ਇਹ ਮਾਡਲ ਜੀ ਉੱਨੀ ਸੌ ਅਠਾਨਵੇਂ, ਬਾਹਰ ਪੰਪ ਵਾਲਾ ਟਰੈਕਟਰ ਹੈ ਜੀ।
ਠੀਕ ਹੈ, ਬਾਹਰ ਪੰਪ ਵਾਲਾ ਜਿਹਦੀ ਡਿਮਾਂਡ ਵੱਧ ਹੈਗੀ।
ਮੂਰ ਹਾਂ ਹਾਂਜੀ, ਮੂਰਲੇ ਟਾਇਰ ਗੁੱਡੀਅਰ ਦੇ ਨਵੇਂ ਆ ਜੀ, ਮਗਰਲੇ ਐਮ ਆਰ ਐਫ ਦੇ ਟਾਇਰ ਹੋਣਗੇ ਸੱਤਰ ਪੈਸੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਮਗਰਾਟਾ ਮਗਰੂਟਾਂ ਦੀ ਗੱਲ ਕਰੀਏ?
ਸਾਰਾ ਟਰੈਕਟਰ ਰੀਜਨਲ ਆ ਜੀ, ਬਾਹ ਕੇ ਚੈੱਕ ਕਰੋ, ਪੰਜ ਘੰਟੇ ਬਾਹੋ, ਦਸ ਘੰਟੇ ਬਾਹੋ, ਆਪਣੀ ਇੰਜਨ ਗੇਅਰ ਦੀ ਜ਼ਿੰਮੇਵਾਰੀ ਹੋ ਇੱਥੋਂ ਜਦੋਂ ਆਪਾਂ ਚੈੱਕ ਕਰਕੇ।
ਠੀਕ ਹੈ ਜੀ, ਠੀਕ। ਜੇ ਇੱਕ ਗੱਲ ਹੈ ਨਾ ਬਾਈ ਜੀ, ਜਿਹੜਾ ਘਰੋਂ ਟਰੈਕਟਰ ਹੋਣਗੇ ਉਹਨਾਂ ਦੀ ਤਾਂ ਗਾਰੰਟੀ ਹੋਊਗੀ ਹੋਊਗੀ।
ਹਾਂਜੀ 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 ਬਾਕੀ ਇਹ ਬਾਹਰ ਪੰਪ ਵਾਲਾ ਅਠਾਨਵੇਂ ਮਾਡਲ ਟਰੈਕਟਰ ਆ ਜੀ, ਇਹਦੀ ਬਹੁਤ ਮੰਗ ਆ ਗਈ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਕਿਰਲੋਸਕਰ ਦੇ ਇੰਜਨ ਵਾਲੇ ਨੇ ਜਿਹੜੇ ਇੰਜਨ ਹੁਣ ਆਉਂਦੇ ਨੇ।
ਹਾਂਜੀ, ਕਲੋਸ ਕਰ ਦੇ ਇੰਜਨ ਦਾ। ਹਾਂਜੀ ਹਾਂਜੀ, ਕਲੋਸ ਕਰ।
ਲੈ ਬਾਈ ਜੀ ਕਿਰਲੋਸਕਰ ਦੇ ਇੰਜਨ ਦੀ ਵੈਸੇ ਵੀ ਡਿਮਾਂਡ ਵੱਧ ਹੈਗੀ, ਜਿਹੜੇ ਹੁਣ ਕਿਰਲੋਸਕਰ ਦੇ ਆਉਂਦੇ ਨੇਗੇ ਇਹ ਪਹਿਲਾਂ ਚ ਹੀ ਹੋ ਗਿਆ।
ਹਾਂਜੀ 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 ਹਾਂਜੀ
ਤੇ ਇਹਦੀ ਡਿਮਾਂਡ ਹੈਗੀ ਬਾਈ ਜੀ?
ਇਹ ਦੇ ਦਾਂਗੇ ਆਪਾਂ ਦੋ ਲੱਖ ਰੁਪਏ ਦਾ ਜੀ, ਦੋ ਲੱਖ ਵੀਹ ਹਜ਼ਾਰ ਮੰਗਦੇ ਜੀ।
ਲੈ ਵੀ ਦੋ ਲੱਖ ਵੀਹ ਹਜ਼ਾਰ ਰੁਪਏ ਮੰਗਦੇ ਹੈਗੇ, ਦੋ ਲੱਖ ਦਾ ਦੇ ਦਾਂਗੇ। ਜੇ ਇਹਦੇ ਬਜਟ ਦਾ ਟਰੈਕਟਰ ਹੋਏ, ਟਰੈਕਟਰ ਵੀ ਕੱਟ ਲਓਗੇ ਬਾਈ ਜੀ?
ਹਾਂ, ਟਰੈਕਟਰ ਵੀ ਕੱਟ ਲਾਂਗੇ, ਕੋਈ ਗੱਲ।
ਠੀਕ ਹੈ, ਜੇ ਇਹਦੇ ਬਜਟ ਦਾ ਬਾਈ ਟਰੈਕਟਰ ਵੀ ਟਰੈਕਟਰ ਵੀ ਕੱਟ ਲੈਣਗੇ ਬਾਈ। ਤੇ ਅੱਗੇ ਹੈਗਾ ਬਾਈ ਜੀ Swaraj ਅੱਠ ਸੌ ਪਚਵੰਜਾ ਸਿੰਗਲ ਸਟਾਰ।
ਤੇ ਸਾਦੀ ਕਟਾਈ ਚ ਬਾਈ ਜੀ ਇਹ ਵੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਜੀ ਗੁੱਡਈਅਰ ਦੇ ਨੱਬੇ ਪੈਸੇ ਹੋਣਗੇ, ਦੋ ਹਜ਼ਾਰ ਤਿੰਨ ਮਾਡਲ ਆ ਜੀ ਇਹ।
ਠੀਕ ਹੈ ਜੀ।
ਸਾਰਾ ਓਰੀਜਨਲ ਆ, ਪੰਜਾਬ ਨੰਬਰ ਆ ਜੀ।
ਠੀਕ ਹੈ ਜੀ, ਪੰਜਾਬ ਨੰਬਰ ਹੈਗਾ।
ਹਾਂਜੀ।
ਠੀਕ ਹੈ, ਦੋ ਹਜ਼ਾਰ ਤਿੰਨ ਮਾਡਲ ਹੈਗਾ। ਬਾਕੀ ਸ਼ੋਅ ਦਿਖਾ ਦੇ ਸਿਕੰਦਰਾ, ਪੂਰੇ ਓਕੇ ਪਈ ਹੈਗੇ, ਸਾਫ ਹੈਗਾ।
ਛੇ ਛੇ ਝਰੀ ਆ ਜੀ, ਬਾਹਰ ਪੰਪ ਚ ਆ ਗਿਆ।
ਇਹ ਵੀ ਸੇ ਜਿਵੇਂ ਆਪਾਂ ਕਹਿ ਲਈਏ ਬਾਈ ਜੀ, ਪਿਛਲੀ ਵਾਰੀ ਨਾ ਬਾਈ ਕੋਲੇ ਇੱਕ ਹੈਗਾ ਸੀਗਾ ਸਵਰਾਜ ਹੈ ਨਾ ਛੇ ਝਰੀ ਵਾਲਾ, ਬਹੁਤ ਡਿਮਾਂਡ ਆਈ ਸੀ ਨਾ ਬਾਈ, ਸੱਤ ਸੌ ਚੁਤਾਲੀ ਸੀ ਨਾ ਬਾਈ ਜੀ।
ਹਾਂਜੀ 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 ਹਾਂ ਹਾਂ ਇਹ ਵੀ ਛੇ ਝਰੀ ਵਾਲਾ ਜੀ।
ਇਹ ਵੀ ਛੇ ਝਰੀ ਵਾਲਾ ਗਾ।
ਹਾਂਜੀ,
ਠੀਕ ਹੈ, ਸੱਤ ਸੌ ਚੁਤਾਲੀ ਬਾਈ ਕੋਲੇ ਹੋਰ ਵੀ ਹੈਗਾ ਗਾ ਨਾ ਬਾਈ ਜੀ ਇੱਕ?
ਸੱਤ ਸੌ ਚੁਤਾਲੀ ਹੈਗਾ ਜੀ ਆਪਣੇ ਕੋਲ ਦੋ ਹਜ਼ਾਰ ਇੱਕ ਮਾਡਲ।
ਠੀਕ ਹੈ ਜੀ ਬਾਈ ਜੀ, ਕਾਲ ਕਰ ਲਿਓ। ਉਹ ਵੀ ਛੇ ਝਰੀ ਆ ਬਾਈ ਜੀ?
ਹਾਂ, ਛੇ ਝਰੀ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਬਾਈ ਜੀ?
ਇਹ ਆਪਾਂ ਦੇ ਦਾਂਗੇ ਦੋ ਲੱਖ ਪੈਂਹਠ ਹਜ਼ਾਰ ਦਾ ਜੀ, ਦੋ ਲੱਖ ਪਚਾਸੀ ਹਜ਼ਾਰ ਮੁੱਲ ਆ, ਦੋ ਹਜ਼ਾਰ ਤਿੰਨ ਮਾਡਲ ਆ ਜੀ।
ਠੀਕ ਹੈ, ਦੋ ਹਜ਼ਾਰ ਤਿੰਨ ਮਾਡਲ ਹੈਗਾ। ਤੇ ਇੱਕ ਆ ਜਾਂਦਾ ਨੀਲੀ ਸੋ ਵਾਲਾ ਤੇ ਇਹ ਆ ਗਿਆ ਰੈੱਡ ਸੋ ਵਾਲਾ।
ਇਹ ਡੀਲਕਸ ਮਾਡਲ ਆ ਗਿਆ ਜੀ।
ਇਹ ਡੀਲੈਕਸ ਮਾਡਲ ਆ ਗਿਆ,
ਇਹਦੀ ਲਿਫਟ ਵੀ ਵੱਡੀ ਆ ਗਈ ਜੀ, ਇਹ ਹਿੱਸਾ ਵੀ ਗੋਲ ਆ ਗਿਆ ਜੀ।
ਹਿੱਸਾ ਵੀ ਗੋਲ ਆ ਗਿਆ ਤੇ ਲਿਫਟ ਵੀ ਵੱਡੀ ਆ ਗਈ, ਛੇ ਝਰੀ ਹੈਗਾ।
ਹਾਂ, ਛੇ ਝਰੀ ਆ ਜੀ।
ਲਓ ਬਾਈ ਜੀ, ਅੱਗੇ ਆ ਗਿਆ ਨਾਭੀ ਸੋ ਵਾਲਾ Swaraj ਅੱਠ ਸੌ ਪਚਵੰਜਾ ਸਿੰਗਲ ਸਟਾਰ ਸਾਦੀ ਕਟਾਈ ਵਾਲਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਇਹਦੇ?
ਟਾਇਰ ਜੀ ਇਹਦੇ ਹੋਣਗੇ ਮਗਰਲੇ ਪਚੱਤਰ ਪੈਸੇ, ਮੂਹਰਲੇ ਨਵੇਂ ਆ ਜੀ।
ਠੀਕ ਹੈ ਜੀ, ਮਗਰਲੇ ਪਚੱਤਰ ਪੈਸੇ, ਮੂਹਰਲੇ ਨਵੇਂ ਆਗੇ।
ਚਾਰੇ ਜੇਕੇ ਦੇ ਟਾਇਰ ਆ ਜੀ।
ਠੀਕ ਹੈ ਜੀ, ਰੰਗ ਪੇਂਟ ਬਾਈ ਜੀ?
ਰੰਗ ਪੇਂਟ ਸਾਰਾ ਰੀਜਨਲ ਆ, ਪਹਿਲੇ ਘਰ ਦਾ ਜੀ।
ਦੇਖ ਲਓ ਜੀ।
ਹਾਂਜੀ, ਉੱਨੀ ਸੌ ਨੜਿਨਵੇਂ ਮਾਡਲ ਆ ਜੀ।
ਲਓ ਬਈ, ਚੈੱਕ ਕਰੋ ਕੰਡੀਸ਼ਨ ਟਰੈਕਟਰ ਦੀ, ਪੂਰੀ ਸਮਾਈ 'ਚ ਚੱਲਿਆ ਹੋਇਆ ਹੈਗਾ।
ਹਾਂਜੀ ਹਾਂਜੀ ਕਾਪੀ ਵੀ ਆਨਲਾਈਨ ਬੋਲਦੀ ਹੈ ਜੀ।
ਠੀਕ ਹੈ ਜੀ,
ਹੋਰ ਹਾਂਜੀ ਹਾਂਜੀ ਨਹੀਂ, ਕਾਪੀ ਵਰਕ ਵਾਲੀ ਜੀ।
ਕਾਪੀ ਵੀ ਆਨਲਾਈਨ ਬੋਲਦੀ ਹੈਗੀ। ਚਿੱਪ ਵਾਲੀ ਕਾਪੀ ਹੈਗੀ ਬਾਈ ਜੀ? ਠੀਕ ਹੈ, ਕਾਪੀ ਵਰਕ ਵਾਲੀ ਆ, ਪੇਜ ਵਾਲੀ ਕਹਿੰਦੇ ਨੇ ਹਨਾ। ਤੇ ਬਾਹਰ ਇਹ ਵੀ ਬਾਹਰ ਪੰਪ ਵਾਲਾ ਆ ਗਿਆ।
ਹਾਂਜੀ,
ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਦੋ ਲੱਖ ਚਾਲੀ ਹਜ਼ਾਰ ਆ ਜੀ, ਦੋ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਆਪਾਂ ਦੇ ਦਾਂਗੇ।
ਠੀਕ ਹੈ ਜੀ,
ਬਾਹ ਕੇ ਚੈੱਕ ਕਰ ਲਓ, ਦਸ ਘੰਟੇ ਬਾਹ ਲਓ, ਪੰਦਰਾਂ ਬਾਹ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਦੋਂ ਤੁਹਾਡੇ ਫਿੱਟ ਆ ਗਿਆ।
ਠੀਕ ਹੈ ਜੀ, ਦੋ ਲੱਖ ਪੰਦਰਾਂ ਹਜ਼ਾਰ ਰੁਪਇਆ।
ਹਾਂ ਹਾਂਜੀ ਹਾਂਜੀ
ਜੇ ਮੇਰੀ ਵੀਡੀਓ ਦੇਖ ਕੇ ਆਏਗਾ ਬਾਈ ਜੀ, ਮਾਨਦਾਨ ਕਰ ਲੈ ਵੀ ਪੰਜ ਹਜ਼ਾਰ ਰੁਪਇਆ ਹੋਰ ਮਾਨਤਾਨ ਹੋਊਗਾ ਮੇਰੀ ਵੀਡੀਓ ਦੇਖ ਕੇ ਆਏਗੇ।
ਹੋਰ ਮਾਨ ਕਰਦਾ ਕੋਈ ਗੱਲ ਨਹੀਂ, ਪੰਜ ਹਜ਼ਾਰ ਹੋਰ ਕਰਦਾ ਜੀ। ਹਾਂਜੀ,
ਚਿਹਰਾ ਪਛਾਣ ਲਿਓ ਬਾਈ ਜੀ, ਬਾਈ ਨੇ ਸੱਤਰ ਦਾ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਸੱਤ ਸੌ ਚੌਵੀ। ਕਮੈਂਟ ਆਏ ਸੀ ਬਾਈ ਜੀ ਪਿਛਲੀ ਵੀਡੀਓ 'ਚ ਵੀ ਬਾਈ ਸਾਨੂੰ ਲੈ ਕੇ ਆਇਓ ਸਵਰਾਜ ਸੱਤ ਸੌ ਚੌਵੀ ਐਫ ਈ। ਚਲੋ ਬਾਈ, ਕੰਡੀਸ਼ਨ ਇਹਦੀ ਵੀ ਚੈੱਕ ਚੈੱਕ ਕਰ ਲਓ ਬਾਈ ਜੀ। ਰੰਗ ਪੇਂਟ ਦਾ ਬਾਈ ਜੀ?
ਸਾਰਾ ਰੀਜਨਲ ਆ ਜੀ।
ਠੀਕ ਹੈ ਜੀ,
ਚਾਰੇ ਟਾਇਰ ਜੇਕੇ ਕੰਪਨੀ ਦੇ ਜੀ, ਇਹਦੇ ਨੱਬੇ ਪਚਾਨਵੇਂ ਪੈਸੇ ਟਾਇਰ ਹੋਣਗੇ ਨਵੇਂ ਵਰਗੇ ਨੇ।
ਠੀਕ ਹੈ ਜੀ, ਫਰੰਟ ਰੇਡੀਅਲ ਕਰੀਏ ਨਾ ਭਾਈ।
ਹਾਂ ਜੀ, ਨਵੀਂ ਬੈਟਰੀ ਆ ਗਈ, ਨਵੀਂ ਰਜਿਸਟਰ ਆ ਗਈ, ਨਵੀਂ ਸਰਵਿਸ ਹੋਈ ਆ।
ਠੀਕ ਹੈ ਜੀ,
ਪੰਦਰਾਂ ਹਜ਼ਾਰ ਦਾ ਜੀ ਨਵਾਂ ਡੈਕ ਲੱਗਿਆ, ਛੇ ਝਰੀ ਆ ਜੀ।
ਛੇ ਝਰੀ ਹੈਗਾ।
ਹਾਂਜੀ, ਇਹਨੂੰ ਵੀ ਚੈੱਕ ਕਰ ਲਓ, ਬੇਸ਼ੱਕ ਦੋ ਦਿਨ ਚੈੱਕ ਕਰ ਲਓ ਜੀ ਬਾਹ ਕੇ, ਫਿਰ ਪੇਮੈਂਟ ਦੇ ਕੇ ਜਾਓ ਜੀ, ਇੰਨਾ ਸਹੀ ਟਰੈਕਟਰ ਹੈ।
ਲਓ ਬਾਈ ਜੀ, ਠੀਕ ਠੀਕ ਹੈ। ਸਿਕੰਦਰ, ਇੱਧਰ ਨਿਗਾਹ ਮਰਵਾ ਦੇ ਬਾਈ ਦੇ ਫੇਸ ਤੇ। ਜੇ ਛੇ ਝਰੀ ਟਰੈਕਟਰ ਲੈਣਾ ਬਾਈ ਜੀ ਛੋਟੇ ਮਾਡਲ ਦੇ, ਤਾਂ ਚਿਹਰਾ ਪਛਾਣ ਲਿਓ, ਜਦੋਂ ਮਰਜ਼ੀ ਕਾਲ ਲਾ ਲਿਓ, ਹਰੇਕ ਛੇ ਝਰੀ ਹੁੰਦਾ ਕਹਿੰਦੇ ਬਾਈ ਜੀ।
ਹਾਂਜੀ ਬਾਈ ਜੀ, ਹਾਂਜੀ। ਹਾਂ, ਛੇ ਝਰੀ ਹੁੰਦਾ ਜੀ।
ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਊਂ ਇੱਕ ਲੱਖ ਪੈਂਹਠ ਹਜ਼ਾਰ ਆ ਜੀ, ਡੇਢ ਲੱਖ ਦਾ ਟਰੈਕਟਰ ਦੇ ਦਾਂਗੇ ਜੀ ਆਪਾਂ।
ਇੱਕ ਲੱਖ ਪੈਂਹਠ ਹਜ਼ਾਰ ਰੁਪਇਆ, ਡੇਢ ਲੱਖ ਰੁਪਏ ਦਾ ਟਰੈਕਟਰ ਦੇ ਦੋਗੇ।
ਹਾਂ ਜੀ, ਛਿਆਨਵੇਂ ਮਾਡਲ ਆ, ਕਿਰਲੋਸਕਰ ਇੰਜਣ ਆ ਜੀ।
ਛਿਆਨਵੇਂ ਮਾਡਲ ਆ, ਕਲੋਸ ਕਰਦੇ ਇੰਜਨ ਵਾਲਾ ਲੈ ਬਾਈ ਜੀ, ਕਲੋਸ ਕਰਦੇ ਇੰਜਨ ਦੀ ਵੈਸੇ ਵੀ ਡਿਮਾਂਡ ਵੱਧ ਹੈਗੀ।
ਹਾਂਜੀ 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 ਹਾਂਜੀ
ਠੀਕ ਹੈ ਜੀ, ਤੇ ਇਹਨਾਂ ਤੋਂ ਬਿਨਾਂ ਹੋਰ ਟਰੈਕਟਰ ਕਿਹੜੇ ਬਾਈ ਜੀ?
ਹੋਰ ਟਰੈਕਟਰ ਆਪਣੇ ਕੋਲ ਉਨਾਹਠ ਗਿਆਰਾਂ ਖੜਾ ਜੀ, ਅਠਾਨਵੇਂ ਮਾਡਲ, barnala ਨੰਬਰ, ਨਵੇਂ ਟਾਇਰ ਆ ਜੀ।
ਠੀਕ ਹੈ, ਠੀਕ ਹੈ ਜੀ,
ਉਹ ਟਰੈਕਟਰ ਆਪਾਂ ਮੰਗਦੇ ਢਾਈ ਲੱਖਾਂ, ਦੋ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਆਪਾਂ ਦੇ ਦਾਂਗੇ ਜੀ।
ਠੀਕ ਹੈ ਜੀ।
ਇੱਕ ਸੱਤ ਸੌ ਚੁਤਾਲੀ ਖੜਾ ਨਵੇਂ ਟਾਇਰਾਂ 'ਚ, ਦੋ ਹਜ਼ਾਰ ਇੱਕ ਮਾਡਲ, ਢਾਈ ਲੱਖ ਦਾ ਦੇ ਦਾਂਗੇ ਜੀ।
ਤੇ ਸੇਚਰੀ?
ਛੇ ਝਰੀ ਜੀ।
ਠੀਕ ਹੈ ਜੀ,
ਇੱਕ ਆਪਣੇ ਕੋਲੇ ਖੜਾ ਅਠਾਨਵੇਂ ਮਾਡਲ, ਅੱਠ ਸੌ ਪਚਵੰਜਾ, ਨਵੇਂ ਟਾਇਰਾਂ 'ਚ, ਬਾਹਰ ਪੰਪ ਵਾਲਾ, ਤੇ ਉਹ ਟਰੈਕਟਰ ਆਪਾਂ ਦੇ ਦਾਂਗੇ ਦੋ ਲੱਖ ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਮੋਬਾਈਲ ਨੰਬਰ ਬਾਈ ਜੀ?
ਮੋਬਾਈਲ ਨੰਬਰ ਹੈ ਜੀ ਆਪਣਾ ਅਠਾਨਵੇਂ ਸੱਤ ਸੌ ਬਾਈ ਤਿਰਾਨਵੇਂ ਅੱਠ ਸੌ ਉਨਾਨਵੇਂ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਹਾਂਜੀ, ਠੀਕ ਹੈ ਬਾਈ, ਓਕੇ ਬਾਈ।
ਤੇ ਲੋ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।